ਦਿਨ ਬਾਬਾ ਫਰੀਦ ਜੀ ਦੇ ਆਗਮਨ ਦਿਵਸ ਦੇ ਮੌਕੇ ਦਿਨ ਕੋਈ
ਸ਼ਮਾ ਰੋਸ਼ਨ ਕਰਕੇ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਸਾਡੇ ਸ਼ਮਾ ਰੋਸ਼ਨ ਹੋ ਰਹੀ ਹੈ ਆਪਣਾ ਪੰਜਾਬ ਫਾਊਂਡੇਸ਼ਨ ਦੇ ਸਰ, ਜੋ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਮੈਂ ਕਹਾਂਗਾ ਇੱਕ ਸਾਡਾ ਰਿਵਾਜ ਹੈ ਕਿ ਅਸੀਂ ਕੋਈ ਵੀ ਜਦੋਂ ਮਹਿਫਿਲ, ਕੋਈ ਵੀ ਦਿਨ ਸ਼ੁਰੂ ਕਰਨਾ ਹੋਵੇ ਤਾਂ ਫਾਊਂਡੇਸ਼ਨ ਦੇ ਅੱਜ ਦੇ ਇਸ ਇਤਿਹਾਸਕ ਦਿਨ ਨੂੰ ਸ਼ੁਰੂ ਕਰਨ ਦੇ ਲਈ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ, ਸਾਡੇ ਜੋ ਅੱਜ ਦੇ ਕਹਿ ਰਹੇ ਆ ਕਿ ਜਿਸ ਮਿੱਟੀ ਸਾਨੂੰ ਜਨਮ ਦਿੱਤਾ, ਜਿਹਦੇ ਆਲ੍ਹਣੇ ਵਿੱਚ ਚੁੰਝ ਖੋਲ੍ਹੀ ਹੈ, ਅਸੀਂ ਸਾਰੇ ਪੰਜਾਬ ਦੇ ਪੁੱਤਰ ਹਾਂ, ਪੰਜਾਬੀ ਸਾਡੀ ਬੋਲੀ। ਮਹਿਮਾਨ ਜਿਹੜੇ ਸਾਡੀਆਂ ਸ਼ਖਸੀਅਤਾਂ ਖੜੀਆਂ ਨੇ, ਇਹਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਦੇ ਕਰ ਕਮਲਾਂ ਦੇ ਨਾਲ ਅੱਜ ਦਾ ਇਹ ਵਿਸ਼ਵ ਪੰਜਾਬੀ ਮਾਂ ਬੋਲੀ ਦੇ ਨਾਲ ਸ਼ਾਹਮੁਖੀ ਦਾ ਜੋ ਪੱਪਾ, ਉਹ ਵੀ ਅਸੀਂ ਇਹਦੇ ਵਿੱਚ ਸ਼ਾਮਲ ਕੀਤਾ ਹੈ ਤੇ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਵੀ
ਬਾਹਰ ਨਿਕਲੀਏ ਤੇ ਇਕਜੁੱਟ ਹੋ ਕੇ ਇਹ ਦਿਨ ਜਿਹੜਾ ਹੈਗਾ ਪੰਜਾਬੀ ਮਾਂ ਬੋਲੀ ਦੀ ਝੋਲੀ 'ਚ ਪਾ ਦਈਏ। ਇੱਕ ਗੱਲ ਮੈਂ ਹੋਰ ਇੱਥੇ ਦੱਸਣਾ ਚਾਹੂੰਗਾ ਕਿ ਸ਼ੁਰੂ ਸ਼ੁਰੂ ਵਿੱਚ ਜਦੋਂ ਪੰਜਾਬੀ ਦਿਵਸ ਦੇ ਤੌਰ ਤੇ ਐਲਾਨ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਇਹ ਸਨ ਡਾਕਟਰ ਜਗਜੀਤ ਸਿੰਘ ਜੀ ਧੂਰੀ। ਇਸ ਤੋਂ ਪਹਿਲਾਂ ਉਹਨਾਂ ਪੰਜਾਬੀ ਦੇ, ਉਸ ਤੋਂ ਪਹਿਲਾਂ ਮਾਤਾ ਗੁਜਰੀ ਸੀਨੀਅਰ ਸੈਕੰਡਰੀ ਸਕੂਲ ਦੇਵੀਗੜ੍ਹ ਦੇ ਵਿਦਿਆਰਥੀਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਵਾਰ ਗਾਇਨ ਦੇ ਨਾਲ ਔਰ ਪੰਜਾਬੀ ਮਾਂ ਬੋਲੀ ਬਾਰੇ ਜੋ ਇਹਨਾਂ ਨੇ ਵੰਨਗੀ ਤਿਆਰ ਕੀਤੀ ਹੈ, ਆਓ ਇਹਦਾ ਆਨੰਦ ਮਾਣਦੇ।
ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਕੱਕਾ ਕੰਘੀ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ ਦਸਤਾਰ ਲੈ, ਦਸਤਾਰ ਲੈ। ਗੱਗਾ ਗੁਰਬਾਣੀ ਪੜ੍ਹ ਕੇ ਵਿਚਾਰ ਲੈ, ਘੱਗਾ ਘਾਲਣਾ ਕਮਾਈ ਸਦਾ ਕੰਮ ਆਉਂਦੀ ਹੈ, ਅੰਗਾ ਰੰਗਣ ਪ੍ਰੇਮ ਵਾਲੀ ਰੰਗ ਲਾਉਂਦੀ ਹੈ। ਖੜਕਦਾ ਨਾ ਜਿਹਨੂੰ ਲੱਗਾ ਰੰਗ ਹੈ, ਦੱਦਾ ਦੇਖ ਦੇਖ ਦੁਨੀਆ ਹੁੰਦੀ ਤੰਗ ਹੈ। ਜਿੱਤ ਜਾਂਦਾ ਹੈ ਨੰਨਾ ਨਾਰ ਜੋ ਨਿਰਾਸ਼ ਸਦਾ ਧੋਖਾ ਖਾਂਦਾ ਹੈ, ਨੰਨਾ ਖਾਣ ਸੁੱਖ ਪਾਉਂਦੇ ਨੇ, ਡੱਡਾ ਟਿੱਕੀ।
ਚੁੱਕ ਕੇ ਉਠਾਉਂਦੇ ਨੇ, ਢੱਡਾ ਢੈਂਦੀਆਂ।
ਅੱਜ ਜੀ ਅਸੀਂ 23 ਸਤੰਬਰ ਨੂੰ ਪਟਿਆਲਾ ਦੇ ਵਿੱਚ ਇਕੱਠੇ ਹੋਏ ਹਾਂ, ਇੱਥੇ ਹਰਪਾਲ ਟਿਵਾਣਾ ਕਲਾ ਕੇਂਦਰ ਦੇ ਵਿੱਚ। ਪੰਜਾਬ ਦੇ ਸਾਰੇ ਸੁਚੇਤ ਲੋਕ ਇੱਥੇ ਇਕੱਠੇ ਹੋਏ ਨੇ ਆਪਣਾ ਪੰਜਾਬ ਫਾਊਂਡੇਸ਼ਨ ਦੇ ਸੱਦੇ 'ਤੇ। ਅਸੀਂ ਅੱਜ ਇੱਕ ਨਵਾਂ ਇਤਿਹਾਸ ਸਿਰਜਣ ਜਾ ਰਹੇ ਹਾਂ। ਇਹ ਜਿਹੜਾ ਦਿਨ ਹੈਗਾ, ਅੱਜ ਤੋਂ ਪਹਿਲਾਂ ਹਿਸਟਰੀ ਵਿੱਚ ਕਦੇ ਨਹੀਂ ਮਨਾਇਆ ਗਿਆ। ਸਾਡੇ ਸੰਸਥਾਵਾਂ ਵਿੱਚ ਪਿੱਛੇ ਹਿੰਦੀ ਦਿਨ ਮਨਾਇਆ ਗਿਆ, ਅਸੀਂ 21 ਫਰਵਰੀ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਮਨਾਉਂਦੇ ਹਾਂ, ਲੇਕਿਨ ਅੱਜ ਤੱਕ ਇਤਿਹਾਸ ਦੇ ਵਿੱਚ ਕੋਈ ਵੀ ਦਿਨ ਪੰਜਾਬੀ ਲਈ ਨਿਸ਼ਚਿਤ ਨਹੀਂ ਸੀ ਕੀਤਾ ਗਿਆ। ਸੋ ਇਸ ਲਈ ਅਸੀਂ ਇਸ ਦੀ ਖੋਜ ਪੜਤਾਲ ਕਰਦੇ ਹੋਏ, ਵਿਦਵਾਨਾਂ ਨਾਲ ਸਲਾਹ ਕਰਨ ਉਪਰੰਤ, ਬਾਬਾ ਫਰੀਦ ਜੀ ਦੇ ਆਗਮਨ ਦਿਨ ਦੇ ਉੱਪਰ 23 ਸਤੰਬਰ ਨੂੰ ਮੰਨਦੇ ਹੋਏ ਅਸੀਂ ਇਹ ਦਿਨ ਨਿਸ਼ਚਿਤ ਕੀਤਾ ਤੇ ਅੱਜ ਇਹ ਇਤਿਹਾਸਕ ਦਿਨ ਦਾ ਐਲਾਨ ਹੋ ਚੁੱਕਿਆ। ਅੱਜ ਤੋਂ ਬਾਅਦ ਇਹ ਵਿਸ਼ਵ ਭਰ ਦੇ ਵਿੱਚ ਇਸ ਦਿਨ ਨੂੰ ਜਿਹੜਾ ਹੈਗਾ ਉਹ ਅਸੀਂ ਸਿਰਜਣਾ ਮੰਨਦੇ ਹਾਂ ਵੀ ਇਹ ਵਿਸ਼ਵ ਪੰਜਾਬੀ ਦਿਵਸ ਦੀ ਸਿਰਜਣਾ ਹੋਈ ਹੈ। ਅੱਜ ਵੀ ਇਹ ਪੂਰੇ ਪੰਜਾਬ ਦੇ ਵਿੱਚ ਸਾਰੇ ਯੂਨੀਵਰਸਿਟੀਆਂ, ਕਾਲਜਾਂ, ਸਕੂਲਾਂ ਦੇ ਵਿਦਿਆਰਥੀ ਮਨਾ ਰਹੇ ਨੇ, ਵੱਖ-ਵੱਖ ਸਾਹਿਤਕ ਸੰਸਥਾਵਾਂ ਮਨਾ ਰਹੀਆਂ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਮਨਾਇਆ ਜਾ ਰਿਹਾ। ਸੋ ਅੱਜ ਇਸ ਸ਼ੁਰੂਆਤ ਤੋਂ ਜਿਹੜਾ ਹੈਗਾ ਇਸ ਦਿਵਸ ਦਾ ਆਗਾਜ਼ ਹੋ ਚੁੱਕਿਆ ਤੇ ਅੱਜ ਤੋਂ ਬਾਅਦ ਇਤਿਹਾਸ ਦੇ ਵਿੱਚ ਹਰ ਸਾਲ 23 ਸਤੰਬਰ ਵਿਸ਼ਵ ਪੰਜਾਬੀ ਦਿਵਸ ਵਜੋਂ ਮਨਾਇਆ ਜਾਊਗਾ, ਕਿਉਂਕਿ ਸਾਨੂੰ ਮਾਤ ਭਾਸ਼ਾ ਕੋਈ ਵੀ ਹੈ, ਉਹਦਾ ਸਤਿਕਾਰ ਬਹੁਤ ਜ਼ਰੂਰੀ ਹੈ। ਜਿਹੜੇ ਲੋਕ ਆਪਦੀਆਂ ਮਾਤ ਭਾਸ਼ਾਵਾਂ ਨੂੰ ਭੁੱਲ ਜਾਂਦੇ ਨੇ ਤੇ ਦੂਜੀਆਂ ਭਾਸ਼ਾਵਾਂ ਨੂੰ ਯਾਦ ਰੱਖਦੇ ਨੇ, ਉਹ ਹਮੇਸ਼ਾ ਗੁਲਾਮੀ ਕੱਟਦੇ ਨੇ। ਇਸ ਲਈ ਆਪਣਾ ਪੰਜਾਬ ਫਾਊਂਡੇਸ਼ਨ ਨਹੀਂ ਚਾਹੁੰਦੀ ਕਿ ਉਸ ਦੇ ਵਾਸੀ, ਪੰਜਾਬ ਦੇ ਵਾਸੀ ਗੁਲਾਮੀ ਕੱਟਣ। ਇਸ ਲਈ ਆਪਦੀਆਂ ਜੜ੍ਹਾਂ ਨਾਲ ਜੋੜੇ ਰੱਖਣ ਵਾਸਤੇ ਅੱਜ ਇਹ ਇਤਿਹਾਸ ਸਿਰਜਿਆ ਗਿਆ। ਬਹੁਤ।